ਇੱਕ ਮਿੰਟ ਆ ਮੇਰਾ ਭਰਾ ਦੇਖੋ ਇੱਧਰ ਦੇਖੋ ਆ ਇਹਦੀ ਬਾਹ ਕੱਟੀ ਹੋਈ ਐ ਠੀਕ ਐ ਇਹ ਚਾਰ ਵਾਰੀ ਸੇਖੋਂ ਕੋਲੇ ਜਾ ਆ ਵੀ ਮੇਰੀ ਕਾਂਕ ਦਾ ਹੱਲ ਕਰ ਦਿਓ ਮੇਰਾ ਕੋਈ ਕਾਰ ਨਰੇਗਾ ਦਾ ਕੱਲੇ ਗਰੀਬ ਦਾ ਬਣਾ ਦਿਓ ਅੱਜ ਤੁਸੀਂ ਦੇਖੋ ਆ ਅੰਗਹੀਨ ਬੰਦਾ ਹੈਗਾ ਜੇ ਸੇਖੋਂ ਸਾਹਿਬ ਇਹਦੀ ਗੱਲ ਨਹੀਂ ਸੁਣ ਸਕਦਾ ਤੇ ਹੋਰ ਚੰਗੇ ਬੰਦੇ ਦੀ ਗੱਲ ਕਿੱਥੋਂ ਸੁਣੂੰਗਾ ਇਹੋ ਜੇ ਗਰੀਬਾਂ ਬੰਦਿਆਂ ਦੀ ਗੱਲ ਨਹੀਂ ਸੁਣ ਸਕਦਾ ਇਹਨਾਂ ਨੇ ਵੋਟਾਂ ਤਾਂ ਇਹਨਾਂ ਨੇ ਹੀ ਪਾਈਆਂ ਵੋਟਾਂ ਦੇ ਵੀ ਗੂਠੇ ਤਾਂ ਇਹਨਾਂ ਦੇ ਵੀ ਲੱਗੇ ਹੋਏ ਆ ਨਾ ਯਾ ਅਜੇ ਸੇਖੋਂ ਸਾਹਿਬ ਇਹਨਾਂ ਦੀ ਗੱਲ ਨਹੀਂ ਸੁਣ ਲਈ ਬੋਟਾ ਇੱਥੇ ਇਹ ਮੇਰੇ ਤੋਂ ਹੋਰ ਗਾਲਾਂ ਸੁਣਨਗੇ ਕੀ ਲੈਣਾ ਹੈ ਇੱਥੇ ਪਿੰਡ 'ਚ ਅਸੀਂ 10 ਵਾਰੀ ਉਹਦੇ ਘਰੇ ਜਾਏ ਆ ਪਿੰਡ ਦੇ ਬਸ ਉਹ ਕਹਿੰਦੇ ਆ ਫੋਟੋਆਂ ਖੇਡ ਲੀਆਂ ਕੈਮਰੇ ਨਾਲ ਬਸ ਠੀਕ ਆ ਵੀ ਇੱਥੇ ਇੰਨਾ ਕੱਟ ਹੋ ਗਿਆ 20 ਬੰਦੇ ਉੱਥੋਂ ਲਿਆ ਚਾਰ ਬੰਦੇ ਇੱਥੋਂ ਚੱਕ ਲਏ ਆ ਬਸ ਇਹ ਇੱਥੇ ਦਾ ਇੰਨਾ ਕੱਟ ਹੋ ਗਿਆਗਾ ਇਹਦਾ ਬਸ ਕੱਟ ਕਰਦੇ ਆ ਇਹਨਾਂ ਬੋਟਾ ਮਾਟਾ ਨੇ ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਆ ਕੰਮ ਸਦੀਕ ਸਾਹਿਬ ਸੀਗੇ 5 ਸਾਲ ਐਮਪੀ ਬਣੇ ਰਹੇ ਆ ਠੀਕ ਹੈ ਇਹਨਾਂ ਨੇ ਕੀ ਆ ਮੇਰੇ ਹਿਸਾਬ ਨਾਲ ਤਾਂ ਮੈਂ ਤਾਂ ਜੋ 25 ਸਾਲ ਉਮਰ ਹੋ ਗਈ 26 ਸਾਲ ਅੱਜ ਤੱਕ ਮੈਂ ਸਦੀਕ ਨੂੰ ਹੀ ਦੇਖਿਆ ਵੀ ਸਾਡੇ ਪਿੰਡ 'ਚ ਆਇਆ ਠੀਕ ਹੈ ਪਿੰਡ 'ਚ ਨਹੀਂ ਆਇਆ ਸਦੀਕ ਸਾਹਿਬ ਠੀਕ ਹੈ ਅੱਜ ਉਹ ਵੋਟਾਂ ਲੈਣ ਆਊਗਾ ਮੇਰੇ ਹਿਸਾਬ ਨਾਲ ਛੇਤਰ ਖਾ ਕੇ ਜਾਊਗਾ ਸਦੀਕ ਇੱਥੋਂ ਵੀ ਲੋਕ ਤਾਂ ਇੰਨੇ ਆ ਕੇ ਪਏ ਆ ਸਾਰਿਆਂ ਤੋਂ ਵੋਟਾਂ ਤੋਂ ਠੀਕ ਹੈ ਨਾ ਇਹ ਗੱਲ ਮੈਂ ਇਹੀ ਕਹਿੰਨਾ ਸੇਖੋ ਸਾਹਿਬ ਨੂੰ ਵੀ ਕਰਨਜੀਤ ਅਨਮੋਲ ਨੂੰ ਵੀ ਇਹੀ ਗੱਲ ਕਹਿਣਾ ਜੇ ਵੋਟਾਂ ਲੈਣ ਆਉਨੇ ਆ ਨਾ ਕਿਸੇ ਦੀ ਗੱਲ ਸੁਣ ਕੇ ਜਾਊ ਇਹ ਥੋੜੂਗਾ ਵੀ ਵਾਹਿਗੁਰੂ ਜੀ ਦਾ ਖਾਲਸਾ ਦੇ ਵਾਹਿਗੁਰੂ ਜੀ ਦੀ ਫਤਿਹ ਬਾ ਅਸੀਂ ਕਿਸਾਨ ਵੀਰਾਂ ਨਾਲ ਖੜੇ ਆ ਤੇ ਕੀ ਗੱਲ ਮਜ਼ਦੂਰ ਹੈਗੇ ਜਿਹੜੇ ਉਹਨਾਂ ਨਾਲ ਕੌਣ ਖੜੂਗਾ ਤਾਣੀ ਉਜੀ ਹੋਈ ਹੋਵੇ 75 ਸਾਲ ਦੀ ਤਾਣੀ ਉਜੀ ਹੋਈ ਹੈ ਜੇ ਉਹ ਨੂੰ ਕਹਵੇ ਕੋਈ ਮੈਂ ਇੱਕ ਜਾਂ ਦੋ ਦਿਨਾਂ ਦੇ ਵਿੱਚ ਸੁਧਾਰ ਦੂੰਗਾ ਕੋਤ ਕੱਟ ਆਪਣੇ ਐਮਐਲਏ ਸਾਹਿਬ ਵੀ ਆਏ ਸੀਗੇ ਠੀਕ ਹੈ ਔਰ ਆਪਣੇ ਅਨਮੋਲ ਗਗਨਜੀ ਸੀ ਆਏ ਸੀ ਐਮ ਪੀ ਜੀ ਕਰਮਜੀਤ ਕਰਮਜੀਤ ਅਨਮੋਲ ਆ ਇਸ ਐਮ ਪੀ ਹਾਂਜੀ ਚਲੋ ਉਮੀਦਵਾਰ ਹਜੇ ਬਣੇ ਤਾਂ ਹੈ ਨਹੀਂਗੇ ਠੀਕ ਹੈ ਠੀਕ ਹੈ ਬੰਦ ਹੀ ਉਹ ਕੋਸ਼ਿਸ਼ ਕਰ ਰਹੇ ਆ ਠੀਕ ਹੈ ਅੱਜ ਤੱਕ ਵੋਟਾਂ ਉਹਨਾਂ ਨੂੰ ਅਸੀਂ ਪਾਈਆਂ ਮੈਂ ਜਿਆਦਾ ਇਨ ਜਿਆਦਾ ਵੀ ਮੇਰੇ ਪਾਪਾ ਜੀ ਸੀਗੇ ਕਾਲੀ ਸੀ ਕੱਕੜ ਹੂੰ ਪੂਰੇ ਠੀਕ ਹੈ ਮੈਂ ਆਪਦੇ ਪਾਪਾ ਜੀ ਨਾਲ ਲੜ ਕੇ ਠੀਕ ਹੈ ਮੈਂ ਆਪਣੇ ਐਮ ਐਲ ਏ ਸਾਹਿਬ ਆ ਜੋ ਸੇਖੋਂ ਸਾਹਿਬ ਆ ਠੀਕ ਹੈ ਉਹਨਾਂ ਨਾਲ ਵੋਟਾਂ ਦੀ ਮਦਦ ਲਈ ਮੈਂ ਰਲਿਆ ਸੀ ਬਰਾਲਾ ਸਾਹਿਬ ਗੋਪੀ ਜੀ ਹੈਗੇ ਠੀਕ ਹੈ ਉਹਨਾਂ ਨਾਲ ਮੈਂ ਰਲਿਆ ਸੀਗਾ ਮੈਂ ਵੀ ਮੈਂ ਤੁਹਾਡੇ ਨਾਲ ਸਹਿਮਤ ਆ ਝਾੜੂ ਵਾਲਿਆਂ ਨਾਲ ਮੈਂ ਸਹਿਮਤ ਆ ਮੈਂ ਘੱਟੋ ਘੱਟ ਜਿਆਦਾ ਜਿਆਦਾ ਮੈਂ 50 60 ਵੋਟਾਂ ਆਪਦੀਆਂ ਪਵਾਈਆਂ ਆ ਵੀ ਡੈਡੀ ਤੋਂ ਅਲੱਖ ਹੋ ਠੀਕ ਹੈ ਅੱਜ ਅਸੀਂ ਸੇਖੋਂ ਸਾਹਿਬ ਕੋਲੇ ਜਾਣੇ ਆ ਸਾਡੀ ਕੋਈ ਸੁਣਵਾਈ ਨਹੀਂਗੀ ਠੀਕ ਹੈ ਕੁਝ ਵੀ ਅੱਜ ਤੱਕ ਨਾ ਸਾਨੂੰ ਮਿਲਿਆ ਨਾ ਸੇਖੋਂ ਸਾਹਿਬ ਸਾਡੇ ਪੈਨ ਆਉਂਦੇ ਆ ਸਾਨੂੰ ਕਹਿੰਦੇ ਵੀ ਚਾਰ ਵਾਰੀ ਤਾਂ ਦੀਪੂ ਬਦਲਤਾ ਠੀਕ ਹੈ ਆ ਮੇਰਾ ਭਰਾ ਜੀ ਇੱਕ ਮਿੰਟ ਇੱਕ ਮਿੰਟ ਆ ਮੇਰਾ ਭਰਾ ਦੇਖੋ ਇਧਰ ਦੇਖੋ ਆਏ ਦੀ ਬਾਹ ਕੱਟੀ ਹੋਈ ਐ ਠੀਕ ਐ ਇਹ ਚਾਰ ਵਾਰੀ ਸੇਖੋਂ ਕੋਲੇ ਜਾ ਆ ਵੀ ਮੇਰੀ ਕਣਕ ਦਾ ਹੱਲ ਕਰ ਦਿਓ ਮੇਰਾ ਕੋਈ ਕਾਰ ਨਰੇਗਾ ਦਾ ਕੱਲੇ ਗਰੀਬ ਦਾ ਬਣਾ ਦਿਓ ਅੱਜ ਤੁਸੀਂ ਦੇਖੋ ਆ ਅੰਗਹੀਨ ਬੰਦਾ ਹੈਗਾ ਜੇ ਸੇਖੋਂ ਸਾਹਿਬ ਈ ਦੀ ਗੱਲ ਨਹੀਂ ਸੁਣ ਸਕਦਾ ਤੇ ਹੋਰ ਚੰਗੇ ਬੰਦੇ ਦੀ ਗੱਲ ਕਿੱਥੋਂ ਸੁਣੂੰਗਾ ਇਹੋ ਜੇ ਗਰੀਬਾਂ ਬੰਦਿਆਂ ਦੀ ਗੱਲ ਨਹੀਂ ਸੁਣ ਸਕਦਾ ਇਹਨਾਂ ਨੇ ਵੋਟਾਂ ਤਾਂ ਇਹਨਾਂ ਨੇ ਪਾਈਆਂ ਵੋਟਾਂ ਦੇ ਵੀ ਗੂਠੇ ਤਾਂ ਇਹਨਾਂ ਦੇ ਵੀ ਲੱਗੇ ਹੋਏ ਆ ਨਾ ਜੇ ਅੱਜ ਸੇਖੋਂ ਸਾਹਿਬ ਇਹਨਾਂ ਦੀ ਗੱਲ ਨਹੀਂ ਸੁਣ ਲਈ ਵੋਟਾਂ ਇੱਥੇ ਇਹ ਮੇਰੇ ਤੋਂ ਹੋਰ ਗਾਲ੍ਹਾਂ ਸੁਣ ਕੇ ਕੀ ਲੈਣਾ ਇੱਥੇ ਪਿੰਡ 'ਚ ਕੁਝ ਨੇ ਸਵਾਲ ਕੀਤਾ ਜੀ ਜਦੋਂ ਅੱਜ ਆਏ ਆ ਵੀ ਸਵਾਲ ਐ ਸੀ 10 ਵਰੀ ਉਹਦੇ ਘਰੇ ਜਾਏ ਆ ਕੋਠੀ ਜਾਏ ਆ ਅੱਜ ਤਾਂ ਉਹ ਤੁਹਾਡੇ ਪਿੰਡ ਆਏ ਇੱਥੇ ਪਿੰਡ ਆ ਜਾਂ ਪਿੰਡ ਦੇ ਬਸ ਉਹ ਕਹਿੰਦੇ ਆ ਫੋਟੋਆਂ ਖੇਡ ਲੀਆਂ ਕੈਮਰੇ ਨਾਲ ਬਸ ਠੀਕ ਆ ਵੀ ਇੱਥੇ ਇੰਨਾ ਕੱਟ ਹੋ ਗਿਆ 20 ਬੰਦੇ ਉੱਥੋਂ ਲਿਆ ਚਾਰ ਬੰਦੇ ਇੱਥੋਂ ਚੱਕ ਲਿਆ ਬਸ ਇਹ ਇੱਥੇ ਦਾ ਇੰਨਾ ਕੱਟ ਹੋ ਗਿਆ ਇਹਦਾ ਬਸ ਕੱਟ ਕਰਦੇ ਆ ਇਹਨਾਂ ਬੋਟਾ ਮਾਟਾ ਨਾਲ ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਆ ਕੰਮ ਜਾ ਜਿਵੇਂ ਕਰਨਜੀਤ ਦਾ ਰਮੋਲ ਆ ਠੀਕ ਹੈ ਇਹਨੂੰ ਵੋਟਾਂ ਪਾਈਆਂ ਤਾਂ ਮੇਰੇ ਸਾਹਮਣੇ ਜਿਹੜਾ ਹਸਾਉਂਦਾ ਸੁਂਦਾ ਨਾ ਇਹਦੇ ਕਰਕੇ ਤਾਂ ਭਲਾ ਪੈ ਜਾਂਦਾ ਨਹੀਂ ਤਾਂ ਵੋਟਾਂ ਇਹ ਵੀ ਗਿਆ ਆਇਆ ਹੀ ਹੈ ਠੀਕ ਹੈ ਪਹਿਲਾਂ ਆਪਣੇ ਸਦੀਕ ਸਾਹਿਬ ਸੀਗੇ 5 ਸਾਲ ਐਮਪੀ ਬਣੇ ਰਹੇ ਆ ਠੀਕ ਹੈ ਇਹਨਾਂ ਨੇ ਕੀ ਆ ਮੇਰੇ ਸਾਹਮਣੇ ਤਾਂ ਮੈਂ ਤਾਂ ਜੋ 25 ਸਾਲ ਉਮਰ ਹੋ ਗਈ 26 ਸਾਲ ਅੱਜ ਤੱਕ ਮੈਂ ਸਦੀਕ ਨੂੰ ਹੀ ਦੇਖਿਆ ਵੀ ਸਾਡੇ ਪਿੰਡ 'ਚ ਆਇਆ ਠੀਕ ਹੈ ਪਿੰਡ 'ਚ ਨਹੀਂ ਆਇਆ ਸਦੀਕ ਸਾਹਿਬ ਠੀਕ ਹੈ ਅੱਜ ਉਹ ਵੋਟਾਂ ਲੈਣ ਆਊਗਾ ਮੇਰੇ ਸਾਹਮਣੇ ਛੇਤਰ ਖਾ ਕੇ ਜਾਊਗਾ ਸਦੀਕ ਇੱਥੋਂ ਵੀ ਲੋਕ ਤਾਂ ਇੰਨੇ ਅੱਕੇ ਪਏ ਆ ਸਾਰਿਆਂ ਤੋਂ ਵੋ ਠੀਕ ਹੈ ਨਾ ਇਹ ਗੱਲ ਮੈਂ ਇਹੀ ਕਹਿਣਾ ਸੇਖੋ ਸਾਹਿਬ ਨੂੰ ਵੀ ਕਰਨਜੀਤ ਅਨਮੋਲ ਨੂੰ ਵੀ ਇਹੀ ਗੱਲ ਕਹਿਣਾ ਜੇ ਵੋਟਾਂ ਲੈਣ ਆਉਨੇ ਆ ਨਾ ਕਿਸੇ ਦੀ ਗੱਲ ਸੁਣ ਕੇ ਜਾਉ ਇਹ ਥੜੂਗਾ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਆ ਅਸੀਂ ਕਿਸਾਨ ਵੀਰਾਂ ਨਾਲ ਖੜੇ ਆ ਤੇ ਕੀ ਗੱਲ ਮਜ਼ਦੂਰ ਹੈਗੇ ਜਿਹੜੇ ਉਹਨਾਂ ਨਾਲ ਕੌਣ ਖੜੂਗਾ ਮਜ਼ਦੂਰ ਵੀ ਹੈਗੇ ਆ ਮਜ਼ਦੂਰਾਂ ਲਈ ਵੀ ਦੇਖੋ ਅਨਰੇਗਾ ਦੇ ਕੰਮ ਚੱਲਦੇ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਪੈਸੇ ਨਹੀਂ ਪਾਉਂਦੇ ਕਿ ਦੱਸ ਉਹ ਵਿਚਾਰੇ ਉੱਥੇ ਅਨਰੇਗਾ ਦੇ ਧਰਨੇ ਲਾਉਂਦੇ ਆ ਗਰੀਬ ਆ ਤੇ ਗਰੀਬਾਂ ਦੇ ਹੱਕ ਲਈ ਵੀ ਖੜੋ ਨਾ ਗਰੀਬ ਤਾਂ ਕੋਈ ਖੜਦਾ ਹੀ ਨਹੀਂ ਜੇ ਇਹ ਚੀਜ਼ਾਂ ਮੈਂ ਸੇਕੋ ਸਾਹਿਬ ਨੂੰ ਤੇ ਕਰਮਜੀਤ ਮੋਲ ਨੂੰ ਇਹੀ ਗੱਲ ਕਹਿਣਾ ਪਿਆ ਵਾ ਵੀ ਜੇ ਖੜਨਾ ਦਾ ਗਰੀਬਾਂ ਲਈ ਵੀ ਖੜੋ ਗਰੀਬ ਕਿਸੇ ਦੇ ਮਰੇ ਨਹੀਂਗੇ ਵੋਟਾਂ ਉਹਨਾਂ ਨੇ ਵੀ ਪਾਈਆਂ ਤੁਹਾਨੂੰ ਇਹ ਨਹੀਂ ਵੀ ਕੱਲੇ ਅਮੀਰਾਂ ਨੇ ਵੋਟਾਂ ਪਾਤੀਆਂ ਤੁਹਾਨੂੰ ਉਹਨਾਂ ਦੀ ਗੱਲ ਹੀ ਸੁਣਦੇ ਪਏ ਆ ਤੇ ਗਰੀਬਾਂ ਦੀ ਕੌਣ ਸੁਣੂਗਾ ਜੇ ਗਰੀਬਾਂ ਦੀ ਵੀ ਸੁਣਨ ਫੇਰ ਹੀ ਹੈ ਨਾ ਸ਼ਬਾਰ ਸੁੱਤੋਂ ਦਾ ਕੋਈ ਕੰਮ ਨਹੀਂ ਹੁੰਦਾ ਠੀਕ ਹੈ ਕੋਈ ਚਲੋ ਵਿਰਲਾ ਕੋਈ ਹੋ ਵੀ ਸਕਦਾ ਹਨਾ ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਸਾਡੇ ਫਰੀ ਕੋਟ ਐਮ ਐਲ ਏ ਸਾਹਿਬ ਆ ਫਰੀ ਕੋਟ ਦੇ ਠੀਕ ਹੈ ਗੁਰਦੇਵ ਸਿੰਘ ਸੇਖੋ ਅੱਜ ਤੱਕ ਸਾਡੇ ਪਿੰਡ ਦਾ ਤਾਂ ਨਹੀਂ ਹੋਇਆ ਮੈਂ ਦੋ ਤਿੰਨ ਪਿੰਡ ਹੈਗੇ ਆ ਐਮ ਐਲ ਏ ਬਣੇ ਹੋਏ ਆ ਠੀਕ ਹੈ ਐਵੇਂ ਆਪਾਂ ਆਮ ਆਦਮੀ ਪਾਰਟੀ ਨੂੰ ਐਮਐਲਏ ਨੂੰ ਦੋ ਤਿੰਨ ਹੈਗੇ ਐਮਐਲਏ ਅਸੀਂ ਮੋਇਲਾਂ ਦੇ ਦੇਖਦੇ ਆ ਹੁਣ ਮਚਾਕੀ ਦਾ ਐਮਐਲਏ ਹੈਗਾ ਉੱਥੇ 100 ਮੁੰਡਾ ਸੀਗਾ ਹਨਾ ਉਹਨੇ ਕਬੱਡੀ ਖਿਡਾਰੀ ਪਾਇਆ ਨਸ਼ਾ ਤੋਂ ਰਹਿਤ ਕੀਤਾ ਠੀਕ ਹੈ ਉਹ ਐਮਐਲਏ ਤਾਂ ਹੈ ਨਾ ਉਹ ਬੰਦਾ ਤਾਂ ਹੈਗਾ ਨਾ ਜੇ ਮੰਨ ਕੇ ਜਲ ਹੁਣ ਆਪਾਂ ਇਥੇ ਇੱਕ ਚੜਿੱਕ ਹੈਗਾ ਉੱਥੇ ਵੀ ਐਮਐਲਏ ਹੈਗੇ ਆ ਠੀਕ ਹੈ ਐਮਐਲਏ ਹੈਗਾ ਬਣਿਆ ਵਾ ਉਹਨੇ ਪਿੰਡ ਦਾ ਸੁਧਾਰ ਇੰਨਾ ਕੀਤਾ ਸਰਪੰਚ ਸੋਰੀ ਸਰਪੰਚ ਹੈਗਾਗਾ ਉਹਨੇ ਇੰਨਾ ਕ ਸੁਧਾਰ ਕੀਤਾ ਸਰਪੰਚ ਨੇ ਬਹੁਤ ਜ਼ਿਆਦਾ ਇੱਥੇ ਰ ਮੇਰੇ ਹਸਾਬ ਨਾਲ ਕੰਮ ਤਾਂ ਹੋਇਆ ਹੀ ਆ ਇਹ ਤੇਰਾ ਜਿਹੜੋ ਕੋਈ ਸਰਪੰਚ ਬਣ ਜਾਂਦਾ ਬਸ ਕੰਮ ਤਾਂ ਆ ਵੀ ਕਹਾਣੀ ਖਤਮ ਆ ਜੀ ਠੀਕ ਹੈ ਮੇਰੇ ਡੈਡੀ ਜੀ ਸੀਗੇ ਠੀਕ ਹੈ ਉਦੋਂ ਕਾਲੀਆਂ ਦਾ ਰਾਜ ਸੀਗਾ ਦੀਪ ਮਲੋਤਰਾ ਜੀ ਸੀਗੇ ਠੀਕ ਹੈ ਦੀਪ ਮਲੋਤਰਾ ਜੀ ਸੀਗੇ ਉੱਥੇ ਬਣੇ ਵੇ ਠੀਕ ਹੈ ਮੇਰੇ ਡੈਡੀ ਜੀ ਨੇ ਰਲ ਕੇ ਮਰਲੀ ਮੇਰੇ ਡੈਡੀ ਜੀ ਇਕੱਲੇ ਹੋ ਗਏ ਸੀਗੇ ਮੈਂਬਰ ਬਣੇ ਸੀ ਸਰਪੇ ਇੱਥੇ ਚੱਲਦੀ ਹੁੰਦੀ ਸਰਪੰਚ ਦੀ ਤੇ ਸਰਪੰਚ ਤੋਂ ਅੱਡ ਹੋ ਗਏ ਮੇਰੇ ਡੈਡੀ ਨੇ ਠੀਕ ਹੈ ਦੀਮ ਮਲੋਤਰੇ ਕੋਲੇ ਗਿਆ ਏਦੂ ਤਾਂ ਸਾਨੂੰ ਦੀਮ ਮਲੋਤਰਾ ਹੀ ਠੀਕ ਸੀ ਜਿਹਨੇ ਸਾਡਾ ਕੰਮ ਤਾਂ ਕੀਤਾ 12 ਲੱਖ ਰੁਪਏ ਉਹਦਾ ਕਿਹੜਾ ਕੰਮ ਆ ਜਿਹੜਾ ਨਹੀਂ ਕੀਤਾ ਸੇਖੋਂ ਨੇ ਸਾਡੇ ਜੀ ਇਹੋ ਜੇ ਪਿੰਡ ਦਾ ਕੰਮ ਜਾਂ ਤੁਹਾਡਾ ਕੋਈ ਪਰਸਨਲ ਹੀ ਕੰਮ ਆ ਜਿਹੜਾ ਨਹੀਂ ਆ ਸਰ ਪਰਸਨਲ ਹੀ ਕੰਮ ਇਹ ਆ ਜੀ ਠੀਕ ਹੈ ਮੇਨਿੰਗ ਮੁੱਦੇ ਦਾ ਨਸ਼ਾ ਬਹੁਤ ਆ ਜੀ ਮੇਨ ਗੱਲ ਤਾਂ ਨਸ਼ੇ ਤੋਂ ਬਹੁਤ ਜ਼ਿਆਦਾ ਹੈ ਨਸ਼ੇ ਦੇ ਕਰਕੇ ਤਿੰਨ ਸਰਕਾਰਾਂ ਆਪਾਂ ਬਦਲਤੀਆਂ ਕਾਲੀ ਦਲ ਨਸ਼ੇ ਦੇ ਘੇੜ ਚੜ ਗਿਆ ਕਾਂਗਰਸ ਹੁਣ ਤੀਜੀ ਇਹ ਵੀ ਆਈ ਸੀ ਇਹ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰ ਦੇਾਂਗੇ ਚਾਰਾਂ ਹਫ਼ਤਿਆਂ ਚ ਕੋਇਆ ਫਰਕ ਪਿਆ ਨਹੀਂ ਸਰ ਕੋਈ ਫਰਕ ਨਹੀਂ ਆ ਜੀ ਐਵੇਂ ਕਹਿ ਰਹੀਏ ਵੀ ਨਸ਼ੇ ਦੇ ਕੋਈ ਫਰਕ ਪੈ ਗਿਆ ਠੀਕ ਹੈ ਮੇਰੇ ਸਭ ਨਾਲ ਤਾਂ ਵਧੇ ਹੀ ਆ ਪੂਰਾ ਠੀਕ ਹੈ ਇਹਦਾ ਵਧੇ ਨਸ਼ਾ ਦਾ ਵਧੇ ਹੀ ਆ ਕੋਈ ਘਟਿਆ ਘੁਟਿਆ ਦਾ ਹੈ ਨਹੀਂਗਾ ਠੀਕ ਹੈ ਐਨੇ ਅਮੀਰ ਲੋਕ ਹੈਗੇ ਅਮਰਲੀ ਮੁੰਡੇ ਹੈਗੇ ਆ ਨੌਜਵਾਨ ਮੁੰਡੇ ਹੈਗੇ ਆ ਠੀਕ ਹੈ ਠੀਕ ਹੈ ਬਹੁਤ ਜਿਆਦੇ ਮੌਤਾਂ ਹੋ ਰਹੀਆਂ ਆਪਾਂ ਦੇਖ ਰਹੇ ਆਂ ਇਸੇ ਕੰਮ ਕੀ ਕਰਦੇ ਹੋ ਸਰ ਮੈਂ ਮਜ਼ਦੂਰੀ ਕਰ ਦਾਂਗਾ ਪਲੱਸ 2 ਕੀਤੀ ਹੋਈ ਆ ਠੀਕ ਹੈ ਮੇਰੇ ਨਾਲ ਦੇ ਮੁੰਡੇ ਹੈਗੇ ਆ ਉਹਨਾਂ ਨੇ 12-12 ਕੋਈ ਐਮਏ ਕੀਤੀ ਕਿਸੇ ਤੇ ਬੀਐਡ ਮੇਰਾ ਹੁਣ ਭਰਾ ਹੈਗਾ ਉਹਦੀ ਬੀਐਡ ਕੀਤੀ ਹੋਈ ਆ ਠੀਕ ਹੈ ਅੱਜ ਵਿਚਾਰਾ ਉਹ ਦੱਸ ਆਪ ਦਾ ਕੰਮ ਦਿਹਾੜੀਦਾਰ ਕਰਦਾਗਾ ਜੇ ਇੰਨੇ ਨੇ ਪੜ੍ਹੇ ਆ ਚੱਲ ਸਾਨੂੰ ਪਾਸ 2 ਵਾਲਿਆਂ ਤਾਂ ਦੇਣੀ ਜਿਹੜੀ ਬੀਏ ਐਮਏ ਬੀਐਡ ਕੀਤੀ ਆ ਜਿਨ੍ਹਾਂ ਨੇ ਇੱਥੋਂ ਤੱਕ ਕੋਰਸ ਕੀਤੇ ਆ ਠੀਕ ਹੈ ਕੰਪਿਊਟਰ ਕੋਰਸ ਕੀਤੇ ਉਹਨਾਂ ਨੂੰ ਤਾਂ ਕੁਝ ਮਿਲ ਨਹੀਂ ਰਸ ਇਹਨਾਂ ਗਰੀਬਾਂ ਦੇ ਬੱਚਿਆਂ ਨੂੰ ਤਾਂ ਮੁਸ਼ਕਲ ਆ ਚੱਲ ਜਿਹੜੇ ਅਮੀਰ ਆ ਉਹ ਤਾਂ ਕੋਈ ਪੈਸਾ ਥੇਲਾ ਦੇ ਕੇ ਉਹਦਾ ਲੱਗ ਜਾਂਦੇ ਆ ਕਿ ਪੁਲਿਸ 'ਚ ਲੱਗ ਗਿਆ ਕੋਈ ਇੱਥੇ ਲੱਗ ਗਿਆ ਉਹਦਾ ਰਿਸ਼ਵਤ ਦੇ ਕੇ ਲੱਗ ਜਾਂਦੇ ਜਿਹੜੇ ਗਰੀਬ ਆ ਉਹ ਇਕੱਲੇ ਦਿਹਾੜੀਆਂ ਜੋਗੇ ਹੀ ਆ ਇਹ ਤਾਂ ਹੈ ਨਹੀਂ ਵੀ ਦਿਹਾੜੀਆਂ ਹੀ ਕਰਨਗੇ ਗਰੀਬ ਇਹਨਾਂ ਨੇ ਜੋ 2.5 ਸਾਲ ਹੋ ਗਏ ਇਹਨਾਂ ਨੂੰ ਬਣਿਆ ਹਾਂਜੀ ਦੇਖੋ ਜਦੋਂ ਇੱਕ ਤਾਣੀ ਉਲਝੀ ਹੋਈ ਹੋਵੇ 75 ਸਾਲ ਦੀ ਤਾਣੀ ਉਲਝੀ ਹੋਈ ਹੈ ਜੇ ਉਹਨੂੰ ਕਹਵੇ ਕੋਈ ਮੈਂ ਇੱਕ ਜਾਂ ਦੋ ਦਿਨਾਂ ਦੇ ਵਿੱਚ ਹੂੰ ਸੁਧਾਰ ਦੂੰਗਾ ਬਹੁਤ ਕਠਿਨ ਇਹ ਵੀ ਠੀਕ ਆ ਬੀਐਨਐਲ ਦਾ ਸੁਧਾਰਨ ਦਾ ਫਰਜ਼ ਬੰਦਾ ਹੈ ਜਿੰਨਾ ਸੁਧਾਰ ਸਕਦੇ ਆ ਕੁਝ ਸੁਧਾਰ ਕੀਤਾ ਵੀ ਆ ਪਰ ਕੋਦਾਂਵੇਂ ਸੁਧਾਰ ਹੋਣਾ ਵੀ ਔਖਾ ਅਸੀਂ ਪਿਛਲੇ ਸਾਲ ਤੋਂ ਐਮਪੀ ਬਣਿਆ ਸੀ ਪਹਿਲਾਂ ਸਾਨੂੰ ਕਿਸੇ ਐਮਪੀ ਦੇ ਇੱਥੇ ਕੁਝ ਨਹੀਂ ਪਤਾ ਅਸੀਂ ਸਭ ਤੋਂ ਪਹਿਲਾਂ ਉਸ ਐਮਪੀ ਵੇਲੇ 75 ਹਜ਼ਾਰ ਦਾ ਸਕੂਲ ਨੂੰ ਲਵਾ ਕੇ ਦਿੱਤਾ ਆਪਣਾ ਵਾਟਰ ਵਾਟਰ ਪਾਣੀ ਪੀਣ ਆ 50 55 ਹਜ਼ਾਰ ਦੀਆਂ ਅਸੀਂ ਕੁਰਸੀਆਂ ਲੈ ਕੇ ਦਿੱਤੀਆਂ ਇਹਨਾਂ ਵੇਲੇ ਵੀ ਜਿੰਨਾ ਕੰਮ ਹੋ ਸਕਦਾ ਹੈ ਸਿੱਖੂ ਮਿਲੇ ਇਸ ਟਾਈਮ ਤੇ ਹੁਣ ਅਕਸਰ ਤਾਂ ਲੋਟਾਈਆਂ ਸਾਰਾ ਗ੍ਰਾਂਟ ਤਾਂ ਵੰਡਮੀ ਆਉਣੀ ਆ ਜੇ ਹੁਣ ਇਹ ਕਹੀਏ ਵੀ ਸਾਡੇ ਪਿੰਡ ਨੂੰ 5 ਕਰੋੜ ਮਿਲ ਜੇ ਸਾਡੇ ਪਿੰਡ ਨੂੰ 5 ਕਰੋੜ ਤਾਂ ਮਿਲ ਰਹੇ ਨੇ ਔਰ ਸਰਗਰਮੀ ਨੇ ਜੇ ਕੰਮਾਂ ਤੇ ਤਾਂ ਸਰਕਾਰ ਦੇ ਵੀ ਇੱਕ ਉਹਨਾਂ ਕੋਲੇ ਵੀ ਇੱਕ ਹੈਗਾ ਉਹ ਵੀ ਇਹਦੇ ਵੀ ਆਰਡੀਐਫ ਫੰਡ ਸਾਡੇ ਰੋਕੇ ਹੋਏ ਆ ਉਹਦੇ ਕਰਕੇ ਸਾਡਾ ਨਹੀਂ ਕਈ ਲੋਕ ਆ ਜਿਹੜੇ ਕਹਿੰਦੇ ਵੀ ਸਾਡੇ ਨਿੱਕੇ ਨਿੱਕੇ ਕੰਮ ਪਰਸਨਲ ਹੀ ਕੰਮ ਆ ਉਹਨਾਂ ਦੇ ਵਿੱਚ ਵੀ ਵੀ ਕਈ ਪਰਸਨਲ ਕੰਮ ਐਸੇ ਆ ਮੈਂ ਬਿਲਕੁਲ ਸਹੀ ਕਹਿੰਦਾ ਮੈਂ ਇੱਕ ਰਿਟਾਇਰਡ ਪੰਚਾਇਤ ਅਫਸਰ ਵੀ ਕੇਯੂ ਕਾਦੀਆਂ ਦਾ ਬਲਾਕ ਪ੍ਰਧਾਨ ਵੀ ਹਾਂ ਸਾਲ ਭਰ ਦਿੱਲੀ ਵੀ ਬੈਠਾ ਰਹੇ ਹਾਂ ਧਰਨੇ ਸੰਬੰਧੀ ਵੀ ਮੈਨੂੰ ਕੋਈ ਜਾਣਕਾਰੀ ਹੈ ਪੂਰੀ ਇਹਨੂੰ ਕੋ ਮੈਂ ਹੈ ਐਕਸਟੈਂਸ਼ਨ ਅਕਸਰ ਦੇ ਤੌਰ ਤੇ ਮੈਂ ਡੀਸੀ ਦੇ ਨਾਲ ਵੀ ਅਟੈਚਡ ਹਾਂ ਮੋਗੇ ਦੇ ਨਾਲ ਜਿਹੜਾ ਨਿੱਕੇ ਨਿੱਕੇ ਕੰਮ ਹੁੰਦੇ ਨੇ ਸਾਡੇ ਪਿੰਡਾਂ ਦੇ ਉਹਦੇ ਸਾਡੇ ਪਿੰਡ ਦੇ ਫਰਜ਼ ਵੀ ਬਣਦੇ ਹੁੰਦੇ ਆ ਹੂੰ ਅਸੀਂ ਇੱਕ ਬੰਦਾ ਕੰਮ ਸੁਧਾਰ ਕਰ ਰਿਹਾ ਉਹਦੀਆਂ ਲੱਤਾਂ ਖਿੱਚਦੇ ਆ ਦੂਜੇ ਦਾ ਕਿਵੇਂ ਹੌਸਲਾ ਪਾਊਗਾ